ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਿਉ ਬੁਲਾਵੈ ਤਿਉ ਬੋਲੈ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਕਿਰਨ ਚੜ੍ਹ ਜਾਇ। ਅੰਧ ਲਖੈ ਬਧਰੋ ਸੁਨੈ, ਜੋ ਕਾਲ ਕਿਰਪਾ ਕਰਾਇ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ
ਕੁਰਸੋਂ ਚਟੀਐ।
ਤੁਧ ਡਿਠੇ ਸੱਚੇ
ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਵਾਹਿਗੁਰੂ ਸਾਹਿਬ ਜੀ। ਰਾਗ ਗਉੜੀ ਮਾਝ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੀਨ ਦਿਆਲ ਦਮੋਦਰ ਰਾਇਆ ਜੀਉ, ਕੋਟ ਜਨਾ ਕਰ ਸੇਵ ਲਗਾਇਆ ਜੀਉ। ਦੀਨ ਦਿਆਲ ਦਮੋਦਰ ਰਾਇਆ ਜੀਉ, ਕੋਟ ਜਨਾ ਕਰ ਸੇਵ ਲਗਾਇਆ ਜੀਉ। ਭਗਤ ਬਛਲ ਤੇਰਾ ਬਿਰਦ ਰਖਾਇਆ ਜੀਉ, ਪੂਰਨ ਸਭਨੀ ਜਾਈ ਜੀਉ।
ਕਿਉ ਪੇਖਾ ਪ੍ਰੀਤਮ ਕਵਣ ਸੋ ਕਰਨੀ ਜੀਉ। ਸੰਤਾ ਦਾਸੀ ਸੇਵਾ ਚਰਣੀ ਜੀਉ। ਇਹੋ ਜੀਉ ਵਤਾਈ ਬਲ ਬਲ ਜਾਈ ਜੀਉ। ਤਿਸ ਨਿਵ ਨਿਵ ਲਾਗੋ ਪਾਈ ਜੀਉ। ਪੋਥੀ ਪੰਡਤ ਵੇਦ ਖੋਜੰਤਾ ਜੀਉ। ਹੋਏ ਬੈਰਾਗੀ ਤੀਰਥ ਨਾਵੰਤਾ ਜੀਉ। ਗੀਤ ਨਾਦ ਕੀਰਤਨ ਗਾਵੰਤਾ ਜੀਉ। ਹਰ ਨਿਰਭਉ ਨਾਮ ਧਿਆਈ ਜੀਉ। ਭੈ ਕਿਰਪਾਲ ਸੁਆਮੀ ਮੇਰੇ ਜੀਉ। ਪਤਿਤ ਪਵਿੱਤ ਲਗ ਗੁਰ ਕੇ ਪੈਰੇ ਜੀਉ। ਬ੍ਰਹਮ ਭਉ ਕਾਟ ਕੀਏ ਨਿਰਵੈਰੇ ਜੀਉ। ਗੁਰ ਮਨ ਕੀ ਆਸ ਪੁਰਾਈ ਜੀਉ। ਜਿਨ ਨਾਉ ਪਾਇਆ ਸੋ ਧਨਵੰਤਾ ਜੀਉ। ਜਿਨ ਪ੍ਰਭ ਧਿਆਇਆ ਸੋ ਸੋਭਾਵੰਤਾ ਜੀਉ। ਜਿਸ ਸਾਧੂ ਸੰਗਤ ਤਿਸ ਸਭ ਸੁ ਕਰਨੀ ਜੀਉ। ਜਨ ਨਾਨਕ ਸਹਿਜ ਸਮਾਈ ਜੀਉ। ਜਿਸ ਸਾਧੂ ਸੰਗਤ ਤਿਸ ਸਭ ਸੁ ਕਰਨੀ ਜੀਉ। ਜਨ ਨਾਨਕ ਸਹਿਜ ਸਮਾਈ ਜੀਉ।
ਰਾਜਾਨ ਰਾਜ, ਪਾਨਾਨ ਪਾਨ, ਦੇਵਾਨ ਦੇਵ, ਉਪਮਾ ਮਹਾਨ, ਚਵਰ ਛਤਰ ਤਖਤ ਦੇ ਮਾਲਕ ਪਰਮ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਪਾਵਨ ਹਜ਼ੂਰੀ ਵਿੱਚ ਹਰ ਜਸ ਸਰਵਣ ਕਰਨ ਲਈ ਇਕੱਤਰ ਹੋਈ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦੀਵਾਨ ਵਿੱਚ ਆਪਾਂ ਸਾਰਿਆਂ ਸਰਵਣ ਕੀਤਾ ਸੀ, ਮਾਧੋ ਹਰ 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 ਮੁਖ ਕਹੀਐ, ਹਮ ਤੇ ਕਛੂ ਨ ਹੋਵੈ ਸੁਆਮੀ, ਜਿਉ ਰਾਖੋ ਤਿਉ ਰਹੀਐ।
ਮਾਧੋ ਦਾ ਅਰਥ ਹੈ ਮਾਇਆ। ਇਹ ਸਾਰਾ ਸੰਸਾਰ, ਇਹ ਸ੍ਰਿਸ਼ਟੀ ਜਿੰਨੀ ਵੀ ਉਸ ਅਕਾਲ ਪੁਰਖ ਵਾਹਿਗੁਰੂ ਨੇ ਰਚੀ ਹੈ, ਇਹ ਸਭ ਮਾਇਆ ਹੀ ਹੈ। ਤੇ ਇਹਦਾ ਮਾਲਕ ਜਿਹੜਾ ਹੈ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ। ਗੁਰਦੇਵ ਕਹਿੰਦੇ ਨੇ ਕਿ ਐਸੀ ਕਿਰਪਾ ਕਰ, ਉਹਦੇ ਨਾਮ ਨੂੰ ਜਪਦੇ ਰਹੀਏ, ਨਾਮ ਨੂੰ ਸਿਮਰਦੇ ਰਹੀਏ। ਬਾਣੀ ਦੇ ਬਚਨ ਹਨ, ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ੍ਰੀ ਸੁਖਮਨੀ ਸਾਹਿਬ ਦੇ ਵਿੱਚ ਉਚਾਰਨ ਕਰਦੇ ਨੇ। ਅਗੰਮ ਅਗਾਧ ਪਾਰ ਬ੍ਰਹਮ ਸੋਏ, ਜੋ ਜੋ ਕਹੈ ਸੋ ਮੁਕਤਾ ਹੋਏ। ਪਵਿੱਤਰ ਪਾਵਨ ਬਾਣੀ ਜਿਹੜਾ ਸਾਨੂੰ ਮਾਰਗ ਦੱਸਦੀ ਹੈ, ਰਸਤਾ ਦੱਸਦੀ ਹੈ। ਜੇ ਅਸੀਂ ਉਸ ਦੇ ਦੱਸੇ ਹੋਏ ਰਸਤੇ ਤੇ ਚੱਲਾਂਗੇ ਤਾਂ ਇਹ ਸਾਨੂੰ ਮੰਜ਼ਿਲ ਤੱਕ ਪਹੁੰਚਾ ਦੇਵੇਗੀ। ਭਾਵ ਨਿਰੰਕਾਰ ਦੇ ਨਾਲ ਸਾਡਾ ਮੇਲ ਹੋ ਜਾਵੇਗਾ। ਉਹ ਅਕਾਲ ਪੁਰਖ ਵਾਹਿਗੁਰੂ, ਉਹਦਾ ਕਿਸੇ ਨੇ ਅੰਤ ਨਹੀਂ ਪਾਇਆ, ਪਰ ਜਿਸ ਨੇ ਉਸ ਨਿਰੰਕਾਰ ਦੇ ਨਾਲ ਸਾਂਝ ਪਾ ਲਈ, ਉਸ ਨੇ ਇਹ ਹੀ ਕਿਹਾ ਹੈ ਕਿ ਉਹ ਬੇਅੰਤ ਹੈ। ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਉਸ ਪਰਮੇਸ਼ਰ ਲਈ ਉਹਨਾਂ ਨੇ ਵੀ ਐਸੇ ਹੀ ਪਵਿੱਤਰ ਪਾਵਨ ਬਾਣੀ ਦੇ ਵਿੱਚ ਬਚਨ ਕਹੇ ਨੇ। ਤੂੰ ਦਰਿਆਉ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਹਾਂ। ਜਹ ਜਹ ਦੇਖਾਂ ਤਹ ਤਹ ਤੂੰ ਹੈ, ਤੁਝ ਤੇ ਨਿਕਸੀ ਫੂਟ ਮਰਾਂ। ਐ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ, ਤੂੰ ਬੇਅੰਤ ਹੈ।
ਬੇਅੰਤ ਦਾ ਅਰਥ ਹੈ ਜਿਸ ਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਅੰਤ ਦਾ ਅਰਥ ਹੈ ਅਖੀਰ, ਜਿਸ ਦੇ ਅਖੀਰ ਦਾ ਕੋਈ ਪਤਾ ਹੀ ਨਾ ਚੱਲੇ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਇਸ ਸ਼ਲੋਕ ਦੇ ਵਿੱਚ ਇਹ ਗੱਲ ਕਹੀ ਹੈ ਕਿ ਅਗੰਮ ਅਗਾਧ ਪਾਰ ਬ੍ਰਹਮ ਸੋਏ। ਅਗੰਮ ਸ਼ਬਦ ਭਾਵੇਂ ਅਸੀਂ ਨਿੱਤ ਵਰਤਦੇ ਹਾਂ, ਪਰ ਸ਼ਬਦ ਦੇ ਭੇਦ ਨੂੰ ਜਾਣਨਾ ਇਹ ਬੜਾ ਜ਼ਰੂਰੀ ਹੈ। ਅਗੰਮ ਜਿਸ ਤੱਕ ਮਨੁੱਖ ਦੀ ਗਮਤਾ ਭਾਵ ਪਹੁੰਚ ਨਹੀਂ ਹੈ, ਜੋ ਚਲਾਇਮਾਨ ਨਹੀਂ, ਜੋ ਸਥਿਤ ਹੈ, ਟਿਕਿਆ ਹੋਇਆ ਹੈ, ਉਸ ਅਗੰਮ ਪ੍ਰਭੂ ਨੂੰ ਛੱਡ ਕੇ ਬਾਕੀ ਜਿੰਨਾ ਵੀ ਅਸੀਂ ਸੰਸਾਰ ਦੇਖ ਰਹੇ ਹਾਂ, ਇਹ ਪਿਆਰਿਓ ਸਾਰਾ ਚਲਾਇਮਾਨ ਹੈ। ਬੱਚੇ ਜਨਮ ਲੈਂਦੇ ਨੇ, ਜਿਉਂਦੇ ਨੇ, ਮਰ ਜਾਂਦੇ ਨੇ। ਪ੍ਰਕਿਰਤੀ ਦੇ ਜਿੰਨੇ ਵੀ ਜੀਵ ਜੰਤੂ ਹਨ, ਉਹ ਜੰਮਦੇ ਨੇ, ਜਿਉਂਦੇ ਨੇ ਤੇ ਮਰ ਜਾਂਦੇ ਨੇ। ਕੇਵਲ ਈਸ਼ਵਰ ਜਿਹੜਾ ਹੈ, ਉਹ ਪਰਮਾਤਮਾ, ਉਹ ਅਗੰਮ ਹੈ ਤੇ ਟਿਕਿਆ ਹੋਇਆ ਹੈ, ਬਲਕਿ ਉਹ ਸਾਰੇ ਸੰਸਾਰ ਨੂੰ ਚਲਾ ਰਿਹਾ ਹੈ। ਉਹ ਤਮਾਮ ਜੀਵਾਂ ਤੇ ਆਪਣਾ ਹੁਕਮ ਚਲਾਉਂਦਾ ਹੈ ਤੇ ਤਮਾਮ ਜੀਵ ਉਹਦੇ ਹੁਕਮ ਦੇ ਅਧੀਨ ਹਨ। ਬਾਣੀ ਦੇ ਬਚਨ ਨੇ, ਜਿਉਂ ਜਿਉਂ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਜਹ ਰਖੈ ਆਪ ਤਹ ਜਾਹਿ ਕੁੜੋਵਣਾ। ਜਿਵੇਂ ਜਿਵੇਂ ਹੁਕਮ ਹੁੰਦਾ ਹੈ, ਸੰਸਾਰ ਤੇ ਸਭ ਕੁਝ ਉਵੇਂ ਉਵੇਂ ਹੀ ਹੁੰਦਾ ਹੈ। ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ, ਉਹ ਪ੍ਰਭੂ ਜਿੱਥੇ ਜਿੱਥੇ ਉਹ ਜੀਵਾਂ ਨੂੰ ਰੱਖਦਾ ਹੈ, ਉੱਥੇ ਹੀ ਜੀਵ ਜਾ ਕੇ ਖਲੋਂਦੇ ਨੇ।
ਇਹ ਉਸ ਦੀ ਆਪਣੀ ਮਰਜ਼ੀ ਹੈ, ਜਿੱਥੇ ਚਾਹੇ ਉਹ ਲੈ ਜਾਂਦਾ ਹੈ ਤੇ ਜੀਵ ਨੂੰ ਉਸ ਜਗ੍ਹਾ ਤੇ ਜਾਣਾ ਪੈਂਦਾ ਹੈ ਜਿੱਥੇ ਉਹ ਹੁਕਮ ਕਰ ਦਿੰਦਾ ਹੈ, ਤੇ ਜਿੱਥੇ ਉਹ ਬਿਠਾਉਂਦਾ ਹੈ ਉਸੇ ਜਗ੍ਹਾ ਤੇ ਜੀਵ ਨੂੰ ਬੈਠਣਾ ਪੈਂਦਾ ਹੈ। ਇਹ ਉਹਦਾ ਹੁਕਮ ਹੈ। ਇਹ ਸਾਰੀ ਪ੍ਰਕਿਰਤੀ ਜਿੰਨੀ ਵੀ ਹੈ, ਸਾਰੀ ਦੀ ਸਾਰੀ ਉਹਦੇ ਹੁਕਮ ਦੇ ਅਧੀਨ ਹੈ। ਬਾਣੀ ਦੇ ਬਚਨ ਹਨ, ਜਹ ਬੈਸਾਲੈ ਤਹ ਬੈਸਾ ਸੁਆਮੀ, ਜਹ ਭੇਜੈ ਤਹ ਜਾਵਾਂ। ਐ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ, ਜਿੱਥੇ ਤੂੰ ਜੀਵਾਂ ਨੂੰ ਬਿਠਾਉਂਦਾ ਹੈ, ਇਹ ਜੀਵ ਉੱਥੇ ਹੀ ਬੈਠਦੇ ਨੇ, ਤੇ ਜਿੱਥੇ ਤੂੰ ਇਹਨਾਂ ਨੂੰ ਭੇਜਦਾ ਹੈ, ਇਹ ਜੀਵ ਚਲੇ ਜਾਂਦੇ ਨੇ। ਇਹ ਚਲਾਏਮਾਨ ਹਨ ਤੇ ਇਹਨਾਂ ਦੀ ਬਿਰਤੀ ਚਲਾਏਮਾਨ ਹੈ। ਅਸੀਂ ਦੇਖਦੇ ਹਾਂ ਕਿ ਸਾਡਾ ਮਨ ਹੈ ਜਿਹੜਾ, ਇਹ ਕਿੰਨਾ ਦੌੜਦਾ ਹੈ। ਮਨ ਟਿਕਦਾ ਨਹੀਂ ਹੈ। ਸਾਰੀ ਉਮਰ ਭਟਕਦਾ ਰਹਿੰਦਾ ਹੈ ਤੇ ਮਨ ਦੇ ਭਟਕਣ ਕਰਕੇ ਹੀ ਇਹ ਮਨੁੱਖ ਵੀ ਤਮਾਮ ਉਮਰਾਂ ਜਿਹੜੀ ਹੈ ਇਹ ਵੀ ਭਟਕਦਾ ਰਹਿੰਦਾ, ਇਹਦੀ ਭਟਕਣਾ ਖਤਮ ਨਹੀਂ ਹੁੰਦੀ ਤੇ ਆਪਣਾ ਪੂਰਾ ਜੀਵਨ ਜਿਹੜਾ ਹੈ ਇਹ ਮਨ ਦੇ ਪਿੱਛੇ ਲੱਗ ਕੇ ਹੀ ਗਵਾ ਲੈਂਦਾ ਹੈ। ਹੁਣ ਸਵਾਸ ਅਕਾਲ ਪੁਰਖ ਵਾਹਿਗੁਰੂ ਤੋਂ ਲੈ ਕੇ ਆਇਆ ਹੈ ਨਾਮ ਜਪਣ ਲਈ, ਪਰ ਸੰਸਾਰ ਦੇ ਧੰਦਿਆਂ ਦੇ ਵਿੱਚ ਜੁੜ ਗਿਆ। ਮਨ ਨੇ ਉਧਰਲੇ ਬੰਨੇ ਲਾ ਦਿੱਤਾ। ਹੁਣ ਸਾਰਾ ਜੀਵਨ ਮਨ ਦੇ ਪਿੱਛੇ ਰਹਿੰਦਾ ਹੈ। ਇਸੇ ਲਈ ਜੋ ਕਾਰਜ ਕਰ ਰਿਹਾ ਹੈ ਨਾਮ ਤੋਂ ਬਿਨਾਂ, ਉਹ ਸਭ ਵਿਅਰਥ ਨੇ। ਪਰ ਕਦੇ ਜਾ ਕੇ ਜੇ ਕੋਈ ਰੱਬ ਦਾ ਪਿਆਰਾ ਮਿਲ ਜਾਏ, ਸਤਸੰਗ ਐਸਾ ਹੋ ਜਾਏ, ਕਦੇ ਇਹਦਾ ਮਨ ਜਾਗ ਪਵੇ, ਫਿਰ ਇਹ ਈਸ਼ਵਰ ਦੇ ਨਾਲ, ਨਿਰੰਕਾਰ ਦੇ ਨਾਲ ਜੁੜਨਾ ਚਾਹੁੰਦਾ ਹੈ। ਫਿਰ ਇਹ ਜੁੜਨ ਦੇ ਲਈ ਉਪਰਾਲੇ ਕਰਦਾ ਹੈ, ਪਰ ਜਿਹੜੇ ਇਹ ਉਪਰਾਲੇ ਕਰਦਾ ਹੈ, ਇਹ ਉਪਰਾਲੇ ਵੀ ਤਾਂ ਇਹਦੇ ਆਪਣੇ ਹੀ ਨੇ।
ਆਪਣੀ ਸੋਚ ਦੇ ਮੁਤਾਬਕ ਯਤਨ ਕਰਦਾ ਹੈ। ਤੇ ਜੇ ਇਹ ਕਿਤੇ ਆਪਣੀ ਸੋਚ ਛੱਡ ਦੇਵੇ, ਆਪਣੀ ਸੋਚ ਛੱਡ ਦੇਵੇ ਤੇ ਗੁਰੂ ਦੀ ਸੋਚ ਨੂੰ ਅਪਣਾ ਲਵੇ ਕਿ ਗੁਰੂ ਕੀ ਕਹਿ ਰਿਹਾ ਹੈ, ਫਿਰ ਪਿਆਰਿਓ ਇਹਨੂੰ ਭਟਕਣ ਦੀ ਲੋੜ ਨਹੀਂ ਪਵੇਗੀ, ਕਿਉਂਕਿ ਪਰਮਾਰਥ ਦਾ ਜਿਹੜਾ ਰਸਤਾ ਹੈ ਉਹਦੇ ਤੇ ਚੱਲਣ ਲਈ ਗੁਰੂ ਦੀ ਜ਼ਰੂਰਤ ਹੈ। ਪਰ ਜਿਹੜੀਆਂ ਗੱਲਾਂ ਦਾ ਤਿਆਗ ਗੁਰੂ ਕਹਿੰਦਾ ਹੈ ਤੂੰ ਕਰ ਦੇ, ਉਹਨਾਂ ਗੱਲਾਂ ਦਾ ਇਹ ਤਿਆਗ ਨਹੀਂ ਕਰਦਾ। ਇਸੇ ਕਰਕੇ ਆਪਣੇ ਜੀਵਨ ਦੇ ਵਿੱਚ ਦੁਖੀ ਹੁੰਦਾ ਹੈ। ਪਰ ਗੁਰੂ ਐਸਾ ਹੈ, ਜੇ ਉਹ ਕਿਰਪਾ ਕਰ ਦੇਵੇ ਫਿਰ ਇਹਦੇ ਜੀਵਨ ਨੂੰ ਬਦਲ ਦਿੰਦਾ ਹੈ, ਜੀਵਨ ਨੂੰ ਬਦਲ ਦਿੰਦਾ ਹੈ। ਜੀਵਨ ਦੇ ਵਿੱਚ ਐਸੀ ਤਬਦੀਲੀ ਆ ਜਾਂਦੀ ਹੈ, ਇਹ ਨਿਰੰਕਾਰ ਦੇ ਨਾਲ ਜੁੜ ਜਾਂਦਾ ਹੈ। ਪਰ ਜੁੜੇਗਾ ਕਦੋਂ? ਜਦੋਂ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਨਾਮ ਜਪੇਗਾ ਤੇ ਉਹਦੀ ਰਜ਼ਾ ਦੇ ਵਿੱਚ ਰਹੇਗਾ ਤੇ ਬਚਨ ਇਹ ਮੂੰਹੋਂ ਕਰੇਗਾ, ਹਮ ਤੇ ਕਛੂ ਨ ਹੋਵੇ ਸੁਆਮੀ, ਜਿਉ ਰਾਖੋ ਤਿਉ ਰਹੀਐ। ਐ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ, ਜਿਵੇਂ ਤੂੰ ਰੱਖੇ ਉਵੇਂ ਹੀ ਰਹਿਣ ਨੂੰ ਤਿਆਰ ਹਾਂ, ਪਰ ਮੇਰੇ ਤੇ ਕਿਰਪਾ ਕਰ ਦੇ। ਅੱਜ ਦੇ ਪਾਵਨ ਸ਼ਬਦ ਵਿੱਚ ਗੁਰੂ ਸਾਹਿਬ ਮਨੁੱਖਤਾ ਨੂੰ ਇਸ ਤਰ੍ਹਾਂ ਉਪਦੇਸ਼ ਕਰ ਰਹੇ ਹਨ ਭਾਈ।
ਰਾਗ ਗਉੜੀ ਮਾਝ ਮਹੱਲਾ ਪੰਜਵਾਂ।
ਰਾਗ ਗਉੜੀ ਮਾਝ ਦੇ ਵਿੱਚ ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਦਾ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਉਹ ਨਿਰੰਕਾਰ, ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਪਿਆਰਿਓ ਇੱਕ ਹੈ ਤੇ ਉਹਦੀ ਪ੍ਰਾਪਤੀ ਜਿਹੜੀ ਹੈ ਉਹ ਸਤਿਗੁਰਾਂ ਦੀ ਕਿਰਪਾ ਦੁਆਰਾ ਹੀ ਹੁੰਦੀ ਹੈ। ਜੇ ਉਹ ਸਤਿਗੁਰਾਂ ਦੀ ਕਿਰਪਾ ਹੋ ਜਾਵੇ ਫਿਰ ਹੀ ਉਸ ਨੂੰ ਪਾਇਆ ਜਾ ਸਕਦਾ ਹੈ।
ਦੀਨ ਦਿਆਲ ਦਮੋਦਰ ਰਾਇਆ ਜੀਉ।
ਹੇ ਦਮੋਦਰ ਪ੍ਰਭੂ, ਤੂੰ ਦੀਨ ਦਿਆਲ ਤੇ ਸਭਨਾਂ ਦਾ ਰਾਇਆ ਦਾ ਭਾਵ ਹੈ ਕਿ ਰਾਜਾ ਹੈ, ਪ੍ਰਕਾਸ਼ ਰੂਪ ਹੈ।
ਕੋਟ ਜਨਾ ਕਰ ਸੇਵ ਲਗਾਇਆ ਜੀਉ।
ਐ ਨਿਰੰਕਾਰ, ਐ ਪ੍ਰਭੂ, ਤੁਸਾਂ ਨੇ ਕਰੋੜਾਂ ਹੀ ਪੁਰਸ਼ਾਂ ਨੂੰ ਆਪਣੀ ਸੇਵਾ ਦੇ ਵਿੱਚ ਲਾਇਆ ਹੈ। ਹੁਣ ਤਾਂ ਸੰਸਾਰ ਤੇ ਅਸੀਂ ਤੱਕੀਏ, ਇਹ ਸਾਨੂੰ ਗਿਆਨ ਹੈ ਕਿ ਅਸੀਂ ਲੈ ਕੇ ਕੁਝ ਨਹੀਂ ਆਏ, ਖਾਲੀ ਹੱਥ ਆਏ ਹਾਂ। ਤੇ ਸਾਨੂੰ ਇਹ ਵੀ ਪਤਾ ਕਿ ਲੈ ਕੇ ਕੁਝ ਨਹੀਂ ਜਾਣਾ। ਪਰ ਜਿਹੜੀ ਹੁਣ ਉਹਨੇ ਪ੍ਰਕਿਰਤੀ ਬਣਾਈ ਹੈ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੇ, ਉਹਨੂੰ ਚਲਾਉਣ ਦੇ ਲਈ ਉਹ ਸਾਨੂੰ ਹੀ ਧੰਦੇ ਲਾਇਆ ਹੋਇਆ ਉਹਨੇ। ਤੁਸੀਂ ਕੰਮਾਂ ਤੇ ਜਾਂਦੇ ਹੋ, ਤੁਸੀਂ ਲੇਟ ਨਹੀਂ ਹੁੰਦੇ। ਤੁਸੀਂ ਕਹਿੰਦੇ ਹੋ ਜੇ ਅੱਧਾ ਘੰਟਾ ਲੇਟ ਹੋ ਗਿਆ, ਦੁਕਾਨ ਕੌਣ ਖੋਲ੍ਹੇਗਾ? ਜਾਣਾ ਜ਼ਰੂਰੀ ਹੈ, ਟਾਈਮ ਸਿਰ ਦੁਕਾਨ ਖੋਲ੍ਹਣੀ ਹੈ। ਫਿਰ ਉਹਨੇ ਧੰਦੇ ਕਿਹਨੇ ਲਾਇਆ ਹੈ? ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੇ। ਇਹ ਮਨੁੱਖ ਉਹਦੀ ਬਣਾਈ ਹੋਈ ਪ੍ਰਕਿਰਤੀ ਦੇ ਵਿੱਚ ਜਿਹੜੇ ਉਹ ਕਾਰਜ ਕਰ ਰਿਹਾ ਹੈ, ਇਹ ਮਨੁੱਖ ਦੁਆਰਾ ਹੀ ਕਰਾਈ ਜਾਂਦਾ। ਸੇਵਾ ਦੇ ਵਿੱਚ ਉਹਨੇ ਹਰ ਇੱਕ ਨੂੰ ਲਾਇਆ ਹੋਇਆ ਹੈ।
ਭਗਤ ਵਛਲ ਤੇਰਾ ਬਿਰਦ ਰਖਾਇਆ ਜੀਉ।
ਐ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ, ਇਹ ਆਪ ਜੀ ਦਾ ਬਿਰਦ ਦਾ ਭਾਵ ਹੈ ਧਰਮ। ਆਪ ਜੀ ਦਾ ਧਰਮ ਭਗਤ ਵਛਲ ਹੈ। ਇਹ ਤੁਸਾਂ ਨੇ ਆਪਣਾ ਨਾਮ ਆਪ ਹੀ ਰਖਾਇਆ ਹੋਇਆ ਹੈ।
ਪੂਰਨ ਸਭਨੀ ਜਾਈ ਜੀਉ।
ਇਹ ਸਾਰੀ ਸ੍ਰਿਸ਼ਟੀ ਸਾਜ ਕੇ, ਜਿੰਨੀ ਤਮਾਮ ਸ੍ਰਿਸ਼ਟੀ ਸਾਜੀ, ਖੰਡ ਬ੍ਰਹਿਮੰਡ ਸਾਜੇ ਨੇ, ਇਹਨਾਂ ਨੂੰ ਸਾਜ ਕੇ ਸਭ ਜਗ੍ਹਾ ਤੇ ਆਪ ਹੀ ਪੂਰਨ ਹੋ।
ਕਿਉ ਪੇਖਾ ਪ੍ਰੀਤਮ ਕਵਣ ਸੁ ਕਰਣੇ ਜੀਉ।
ਐ ਪ੍ਰੀਤਮ ਪ੍ਰਭੂ, ਮੈਂ ਆਪ ਜੀ ਦਾ ਦਰਸ਼ਨ ਕਿਵੇਂ ਵੇਖਣਾ ਕਰਾਂ? ਉਹ ਸ੍ਰਿਸ਼ਟ ਕਰਨੀ ਕਿਹੜੀ ਹੈ ਜਿਸ ਨੂੰ ਵੇਖ ਕੇ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਤੂੰ ਪ੍ਰਸੰਨ ਹੁੰਦਾ ਹੈ?
ਸੰਤਾ ਦਾਸੀ ਸੇਵਾ ਚਰਣੀ ਜੀਉ।
ਤੇ ਗੁਰਦੇਵ ਕਹਿ ਰਹੇ ਨੇ ਕਿ ਸੰਤਾਂ ਦਾ ਦਾਸ ਹੋ ਕੇ, ਸੰਤਾਂ ਦਾ ਦਾਸ ਹੋ ਕੇ ਉਹਨਾਂ ਦੇ ਚਰਨਾਂ ਦੀ ਸੇਵਾ ਕਰਨਾ ਕਰ।
ਇਹੋ ਜੀਉ ਵਤਾਈ ਬਲ ਬਲ ਜਾਈ ਜੀਉ।
ਇਸ ਆਪਣੇ ਜੀ ਨੂੰ ਉਹਨਾਂ ਤੋਂ ਵਤਾਈ ਦਾ ਭਾਵ ਹੈ ਕਿ ਵਾਰਨੇ ਕਰ।
ਬਲਿਹਾਰ ਕੁਰਬਾਨ ਜਾਣਾ ਕਰ।
ਤਿਸ ਨਿਵ ਨਿਵ ਲਾਗੋ ਪਾਈ ਜੀਉ।
ਅਤੇ ਨਿਉ ਨਿਉ ਕੇ, ਤਿਸ ਪਾਈ ਦਾ ਭਾਵ ਹੈ ਉਹਨਾਂ ਦੇ ਚਰਨੀ ਲੱਗਣਾ ਕਰ।
ਪੋਥੀ ਪੰਡਤ ਵੇਦ ਖੋਜੰਤਾ ਜੀਉ।
ਕੋਈ ਪੰਡਤ ਹੋ ਕੇ, ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ, ਕੋਈ ਪੰਡਤ ਹੋ ਕੇ ਪੋਥੀਆਂ ਤੇ ਵੇਦਾਂ ਨੂੰ ਖੋਜਦਾ ਭਾਵ ਵਿਚਾਰਦਾ ਹੈ।
ਹੋਏ ਬੈਰਾਗੀ ਤੀਰਥ ਨਾਵੰਤਾ ਜੀਉ।
ਐ ਪ੍ਰਭੂ, ਕੋਈ ਵੈਰਾਗਵਾਨ ਹੋ ਕੇ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਦਾ ਹੈ।
ਗੀਤ ਨਾਦ ਕੀਰਤਨ ਗਾਵੰਤਾ ਜੀਉ।
ਤੇ ਇਸ ਤੇਰੀ ਬਣਾਈ ਹੋਈ ਸ੍ਰਿਸ਼ਟੀ ਦੇ ਵਿੱਚ ਕੋਈ ਗੀਤ ਪੜ੍ਹਦਾ ਹੈ, ਬਿਸ਼ਨ ਪਦੇ ਗਾਉਂਦਾ ਹੈ।
ਹਰ ਨਿਰਭਉ ਨਾਮ ਧਿਆਈ ਜੀਉ।
ਐ ਅਕਾਲ ਪੁਰਖ ਵਾਹਿਗੁਰੂ, ਕੋਈ ਵਾਜਾਂ ਦੇ ਨਾਲ ਕੀਰਤਨ ਕਰੀ ਜਾਂਦਾ ਹੈ। ਪਰ ਐ ਨਿਰੰਕਾਰ, ਐ ਨਿਰਭਉ ਹਰੀ, ਮੈਂ ਕੇਵਲ ਆਪ ਜੀ ਦੇ ਨਾਮ ਨੂੰ ਧਿਆਉਂਦਾ ਹਾਂ।
ਭਏ ਕਿਰਪਾਲ ਸੁਆਮੀ ਮੇਰੇ ਜੀਉ।
ਹੇ ਸੁਆਮੀ, ਜਿਸ ਵੇਲੇ ਆਪ ਮੇਰੇ ਤੇ ਕਿਰਪਾਲੂ ਹੋਏ,
ਪਤਿਤ ਪਵਿੱਤ ਲਗ ਗੁਰ ਕੇ ਪੈਰੇ ਜੀਉ।
ਤਿਸ ਵੇਲੇ ਗੁਰੂ ਜੀ ਦੇ ਪੈਰੇ ਦੇ ਭਾਵ ਹੈ ਚਰਨੀ ਲੱਗ ਕੇ, ਤੇ ਪਤਿਤ ਦਾ ਭਾਵ ਹੈ ਪਾਪੀਆਂ, ਤੇ ਪਵਿੱਤ ਦਾ ਭਾਵ ਹੈ ਪਵਿੱਤਰ। ਤੇ ਇਸ ਵੇਲੇ ਗੁਰੂ ਜੀ ਦੇ ਚਰਨੀ ਲੱਗ ਕੇ ਪਾਪੀਆਂ ਤੋਂ ਪਵਿੱਤਰ ਹੋ ਗਏ ਹਾਂ।
ਭ੍ਰਮ ਭਉ ਕਾਟ ਕੀਏ ਨਿਰਵੈਰੀ ਜੀਉ।
ਗੁਰੂ ਜੀ ਨੇ ਭਰਮ ਕਰਕੇ, ਭਰਮ ਦੇ ਡਰ ਨੂੰ ਕੱਟ ਕੇ ਨਿਰਵੈਰ ਕਰ ਦਿੱਤਾ ਹੈ।
ਗੁਰ ਮਨ ਕੀ ਆਸ ਪੁਰਾਈ ਜੀਉ।
ਤੇ ਗੁਰਾਂ ਨੇ ਮੇਰੇ ਮਨ ਦੀਆਂ ਆਸਾਂ ਜਿਹੜੀਆਂ ਸਨ, ਉਹ ਪੁਰਾਈ ਦਾ ਭਾਵ ਹੈ ਕਿ ਪੂਰਨ ਕਰ ਦਿੱਤੀਆਂ ਹਨ।
ਜਿਨ ਨਾਉ ਪਾਇਆ ਸੋ ਧਨਵੰਤਾ ਜੀਉ।
ਜਿਸ ਮਨੁੱਖ ਨੇ ਗੁਰਾਂ ਪਾਸੋਂ ਨਾਮ ਪਾਇਆ ਹੈ, ਉਹ ਪ੍ਰਤੱਖ ਧਨ ਨੂੰ ਪਾ ਕੇ, ਭਾਵ ਆਤਮ ਧਨ ਨੂੰ ਪਾ ਕੇ ਧਨਵੰਤਾਂ ਦਾ ਭਾਵ ਹੈ ਕਿ ਧਨਾਢ ਹੋ ਗਿਆ ਹੈ।
ਜਿਨ ਪ੍ਰਭ ਧਿਆਇਆ ਸੋ ਸੋਭਾਵੰਤਾ ਜੀਉ।
ਐ ਪਰਮੇਸ਼ਰ, ਜਿਸ ਨੇ ਪ੍ਰਭੂ ਦੇ ਨਾਮ ਨੂੰ ਧਿਆਇਆ ਹੈ, ਉਹ ਹੀ ਸੋਭਾ ਵਾਲਾ ਹੋਇਆ ਹੈ।
ਜਿਸ ਸਾਧੂ ਸੰਗਤ ਤਿਸ ਸਭ ਸੁਕਰਣੀ ਜੀਉ।
ਤੇ ਜਿਸ ਨੇ ਰੱਬ ਦੇ ਪਿਆਰਿਆਂ ਦੀ, ਸੰਤ ਜਨਾਂ ਦੀ, ਉਹਦੇ ਰੱਬ ਦੇ ਪਿਆਰਿਆਂ ਦੀ ਸਤ ਸੰਗਤ ਜਿਹਨੂੰ ਪ੍ਰਾਪਤ ਹੋਈ ਹੈ, ਤੇ ਉਹਦੀ ਸਾਰੀ ਕਰਨੀ ਜਿਹੜੀ ਹੈ ਉਹ ਸ੍ਰੇਸ਼ਟ ਹੈ।
ਜਨ ਨਾਨਕ ਸਹਿਜ ਸਮਾਈ ਜੀਉ।
ਸਾਰੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਸ਼ਬਦ ਦੀ ਅਖੀਰਲੀ ਪੰਕਤੀ ਵਿੱਚ ਕਥਨ ਕਰ ਰਹੇ ਹਨ ਕਿ ਉਸ ਜਨ ਦੀ ਸਹਿਜ ਪਦ ਦੇ ਵਿੱਚ ਸਮਾਈ ਹੋਈ ਹੈ, ਜਿਹਦੇ ਤੇ ਤੂੰ ਕਿਰਪਾ ਕਰ ਦਿੱਤੀ, ਜਿਹੜਾ ਸੰਤਾਂ ਨੂੰ, ਜਿਸ ਮਨੁੱਖ ਨੂੰ ਸੰਤਾਂ ਦੀ ਸਤਸੰਗ ਪ੍ਰਾਪਤ ਹੋ ਗਈ, ਉਹੀ ਫਿਰ ਸਹਿਜ ਪਦ ਦੇ ਵਿੱਚ ਸਮਾਇਆ ਹੈ। ਇੱਥੇ ਹੀ ਸਮਾਪਤੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇਸ ਪਵਿੱਤਰ ਪਾਵਨ ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਸਾਧ ਸੰਗਤ ਗੁਰੂ ਦੇ ਦਰ ਦਾ ਕੂਕਰ ਜਾਣ ਕੇ, ਆਪਣੇ ਦਰ ਦਾ ਭਿਖਾਰੀ ਜਾਣ ਕੇ ਮਾਫ ਕਰ ਦੇਣੀਆਂ। ਬਚਨ ਉਪਦੇਸ਼ ਗੁਰੂ ਕਾ ਜਾਣ ਕੇ ਹਿਰਦੇ 'ਚ ਵਸਾਉਣਾ, ਤਾਂ ਕਿ ਦਾਸ ਦਾ ਤੇ ਆਪ ਜੀ ਸਾਰਿਆਂ ਦਾ ਜੋ ਗੁਰੂ ਦੀ ਹਜ਼ੂਰੀ ਵਿੱਚ ਗੁਜ਼ਾਰਿਆ ਸਮਾਂ ਹੈ, ਉਹ ਲੇਖੇ ਵਿੱਚ ਪੈ ਸਕੇ, ਜਿਸ ਨਾਲ ਅਸੀਂ ਹੋ ਜਾਈਏ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ।
ਜਿਸ ਸਾਧੂ ਸੰਗਤ ਤਿਸ ਸਭ ਸੁਕਰਣੀ ਜੀਉ। ਜਨ ਨਾਨਕ ਸਹਿਜ ਸਮਾਈ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।